ਇੱਕ ਵੱਜ ਕੇ ਪੰਜ ਮਿੰਟ ਤੇ ਜਦੋਂ ਕੰਪਨੀ ਕੰਨੀਓਂ ਫੋਨ ਆਇਆ ਤਾਂ ਵੀ ਸੈਂਤੀ ਦੋ ਸੌ ਸਤਾਰਾਂ ਨੰਬਰ ਤੇ ਤੁਹਾਡੇ ਕੋਲ ਨੌ ਨੌ ਹਜ਼ਾਰ ਦੇ ਦਸ ਪ੍ਰਾਈਜ਼ ਹਿੱਟ ਹੋ ਚੁੱਕੇ ਜੀ।
ਸਾਡਾ ਨਾਮ ਆ, ਕਾਊਂਟਰ ਤੋਂ ਕੱਲ੍ਹ ਟਿਕਟ ਲਈ ਸੀ ਸ਼ਰਮਾ ਜੀ ਕੋਲੋਂ, ਇੱਥੋਂ ਲੱਗਿਆ ਜੀ।
ਸਰ ਜੀ, ਸਾਡੇ ਕੋਲ WhatsApp group ਵੀ ਬਣੇ ਹੋਏ ਨੇ, ਆਨਲਾਈਨ ਲਾਟਰੀ ਪਰਚੇਜ਼ ਕਰ ਸਕਦਾ ਹੈ। ਨੜਿਨਵੇਂ ਇੱਕ ਸੌ ਇਕਵੰਜਾ ਸਤਾਰਾਂ ਪੰਜ ਸੌ ਬਾਨਵੇਂ ਤੇ ਸਾਨੂੰ ਕਾਲ ਕਰਕੇ, ਸਾਡਾ WhatsApp number ਵੀ ਤੇ Google Pay number ਵੀ ਇਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ on pro Punjabi ਦੇ ਨਾਲ। ਤੁਹਾਨੂੰ ਸ਼ਾਇਦ ਪਤਾ ਹੀ ਹੋਵੇਗਾ ਕਿ ਕੁਝ ਸਮਾਂ ਪਹਿਲਾਂ ਵੀ ਇਸੇ ਲਾਟਰੀ ਸਟਾਲ ਦੇ ਉੱਪਰੋਂ ਇਨਾਮ ਲੱਗਿਆ ਸੀ, ਲਾਟਰੀ ਲੱਗੀ ਸੀ ਤੇ ਅੱਜ ਫੇਰ ਇੱਕ ਵਾਰੀ ਨੱਬੇ ਹਜ਼ਾਰ ਰੁਪਏ ਦਾ ਇਨਾਮ ਹੈ ਜਿਹੜਾ ਇੱਕ ਪਿੰਡ ਦੇ ਆਮ ਬੰਦੇ ਨੂੰ ਜਿਹੜਾ ਇਨਾਮ ਇਸ ਲਾਟਰੀ ਸਟਾਲ ਤੋਂ, ਸ਼ਰਮਾ ਲਾਟਰੀ ਸਟਾਲ ਤੋਂ ਲੱਗਿਆ ਹੈ। ਅਗਰ ਤੁਸੀਂ ਵੀ ਇਸ ਲਾਟਰੀ ਸਟਾਲ ਤੇ ਆਉਣਾ ਚਾਹੁੰਦੇ ਹੋ ਤਾਂ sardulgarh ਵਿਖੇ ਬੱਸ ਸਟੈਂਡ ਦੇ ਸਾਹਮਣੇ ਸ਼ਰਮਾ ਲਾਟਰੀ ਸਟਾਲ ਦੇ ਉੱਪਰ ਪਹੁੰਚ ਕੇ ਤੁਸੀਂ ਟਿਕਟਾਂ ਖਰੀਦ ਸਕਦੇ ਹੋ। ਇਹ ਸਰਕਾਰੀ ਟਿਕਟਾਂ ਦਾ ਜਿਹੜਾ ਕਾਊਂਟਰ ਹੈ ਤੇ ਇੱਥੋਂ ਜਿਹੜੀਆਂ ਸਰਕਾਰ ਦੁਆਰਾ ਟਿਕਟਾਂ ਜਿਹੜੀਆਂ ਲਾਂਚ ਕੀਤੀਆਂ ਜਾਂਦੀਆਂ, ਚਾਹੇ ਉਹ ਪੰਜਾਬ ਸਰਕਾਰ ਚਾਹੇ ਉਹ ਨਾਗਾਲੈਂਡ ਸਰਕਾਰ ਹੈ, ਤਾਂ ਉਹਨਾਂ ਦੀਆਂ ਟਿਕਟਾਂ ਦੀ ਵਿਕਰੀ ਇੱਥੇ ਕੀਤੀ ਜਾਂਦੀ ਹੈ। ਤੇ ਆਪਾਂ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਕੀ ਨਾਮ ਆ ਬਈ?
ਮੇਰਾ ਜੀ ਪ੍ਰਵੀਨ ਸ਼ਰਮਾ ਜੀ।
ਅੱਜ ਲਾਟਰੀ ਜਿਹੜੀ ਲੱਗੀ ਹੈ ਨੱਬੇ ਹਜ਼ਾਰ ਰੁਪਏ ਦੀ, ਇਹਦਾ ਥੋੜਾ ਡਿਟੇਲ ਦੇ ਵਿੱਚ ਦੱਸੋ ਦਰਸ਼ਕਾਂ ਨੂੰ।
ਸਰ, ਇਹ ਕੱਲ੍ਹ ਇੱਕ ਵਜੇ ਬਾਈ ਜੀ ਨੇ ਆਪਣੇ ਕਾਊਂਟਰ ਤੇ ਆ ਕੇ ਸਾਢੇ ਕੁ ਅੱਠ ਵਜੇ ਦੇ ਤਕਰੀਬਨ ਟਾਈਮ ਤੇ ਲਾਟਰੀ ਪਰਚੇਜ ਕੀਤੀ ਸੀ। ਬਈ ਇੱਕ ਸੌ ਵੀਹ ਰੁਪਏ ਵਾਲੀ ਲਾਟਰੀ ਸੀ, ਛੇ ਰੁਪਏ ਦੀ ਇੱਕ ਟਿਕਟ ਹੈ ਜੀ। ਇਹ ਬੰਦ ਕਾਪੀ ਖਰੀਦੀ ਸੀ ਇਹਨਾਂ ਨੇ, ਵੀਹ ਟਿਕਟਾਂ ਸੀ ਉਹਦੇ ਵਿੱਚ ਇੱਕ ਸੌ ਵੀਹ ਰੁਪਏ ਦੀਆਂ। ਉਹਦੇ ਵਿੱਚ ਇੱਕ ਵੱਜ ਕੇ ਪੰਜ ਮਿੰਟ ਤੇ ਜਦੋਂ ਕੰਪਨੀ ਕੰਨੀਓਂ ਫੋਨ ਆਇਆ ਤਾਂ ਵੀ ਸੈਂਤੀ ਦੋ ਸੌ ਸਤਾਰਾਂ ਨੰਬਰ ਤੇ ਤੁਹਾਡੇ ਕੋਲ ਨੌ ਨੌ ਹਜ਼ਾਰ ਦੇ ਦਸ ਪ੍ਰਾਈਜ਼ ਹਿੱਟ ਹੋ ਚੁੱਕੇ ਜੀ। ਤਾਂ ਅਸੀਂ ਇਹਨਾਂ ਨੂੰ ਕਾਲ ਕਰਕੇ ਦੱਸਿਆ, ਬਾਈ ਜੀ ਤੁਹਾਡੇ ਕੋਲ ਆਹ ਲਾਟਰੀ ਹੈਗੀ ਹੈ? ਕਹਿੰਦੇ ਹਾਂਜੀ, ਪਰਚੇਜ ਕੀਤੀ ਸੀ ਤੁਹਾਡੇ ਕੋਲੋਂ। ਤੇ ਇਹਨਾਂ ਨੂੰ ਨੱਬੇ ਹਜ਼ਾਰ ਰੁਪਈਆ ਇਨਾਮ ਨਿਕਲਿਆ ਜੀ। ਇਹਨਾਂ ਦਾ ਪਿੰਡ ਖੈਰਾ ਜੀ।
ਹੁਣ ਦਰਸ਼ਕੋ, ਤੁਸੀਂ ਆਪ ਹਿਸਾਬ ਲਾਓ ਵੀ ਲਾਟਰੀ ਦੀ ਜਿਹੜੀ ਕੀਮਤ ਸੀ, ਇਨਾ- ਇਨਾਮ ਦੀ ਜਿਹੜੀ ਕੀਮਤ ਸੀ, ਉਹ ਨੌ ਹਜ਼ਾਰ ਰੁਪਇਆ ਸੀ ਸਿਰਫ। ਇਹਨਾਂ ਨੇ ਇੱਕ ਕਾਪੀ ਲ- ਖਰੀਦੀ ਸੀ ਤਾਂ ਕਿਸਮਤ ਜਦੋਂ ਕੰਮ ਕਰਦੀ ਆ, ਗੇੜ ਖਾਂਦੀ ਆ, ਤਾਂ ਦਸ ਦੀਆਂ ਦਸ ਟਿਕਟਾਂ ਜਿਹੜੀਆਂ ਉਸੇ ਕਾਪੀ ਦੇ ਵਿੱਚ ਸੀ ਤੇ ਦਸ ਟਿਕਟਾਂ ਦਾ ਇਨਾਮ ਹੈ ਜਿਹੜਾ ਨੱਬੇ ਹਜ਼ਾਰ ਰੁਪਇਆ ਲੱਗਿਆ ਹੈ। ਹਾਂਜੀ ਬਾਈ, ਤੁਹਾਡਾ ਕਿਹੜਾ ਪਿੰਡ ਹੈ?
ਖੈਰਾ ਕਲਾਂ ਜੀ।
ਅੱਛਾ, ਕੀ ਤੁਸੀਂ ਲਾਟਰੀ ਕਦੋਂ ਕਦੀ ਪਾ ਰਹੇ ਸੀ ਇਹ?
ਲਾਟਰੀ ਤਾਂ ਪਾਈ ਜਾਂਦੇ ਆ ਜੀ, ਹੋ ਗਏ ਦਸ ਬਾਰਾਂ ਸਾਲ।
ਦਸ ਬਾਰਾਂ ਸਾਲ। ਤੇ ਨਾਮ ਪਹਿਲਾਂ ਵੀ ਲੱਗਿਆ ਕੋਈ?
ਪਹਿਲਾਂ ਕੋਈ ਛੋਟਾ ਮੋਟਾ ਲੱਗਾ ਜੀ, ਪੰਜ ਛੇ ਹਜ਼ਾਰ ਦਾ ਜਾਂ ਜਿਵੇਂ ਹਜ਼ਾਰ ਦਾ ਕੋਈ ਇਹੋ ਜਿਹਾ ਲੱਗਿਆ ਜੀ।
ਵੱਡਾ ਇਨਾਮ ਅੱਜ ਲੱਗਿਆ?
ਵੱਡਾ ਇਨਾਮ ਆ, ਕਾਊਂਟਰ ਤੋਂ ਕੱਲ੍ਹ ਟਿਕਟ ਲਈ ਸੀ ਸ਼ਰਮਾ ਜੀ ਕੋਲੋਂ, ਇੱਥੋਂ ਲੱਗਿਆ ਜੀ।
ਇਹ ਟਿਕਟ ਲੈਣ ਦਾ ਸਬੱਬ ਕਿਵੇਂ ਬਣਿਆ ਸੀ ਕਿ ਰੂਟੀਨ 'ਚ ਹੀ ਆਏ ਸੀ?
ਬਸ ਜੀ, ਮੈਂ ਸਵੇਰੇ ਨੌ ਵਜੇ ਆਉਣਾ ਹੀ ਆ ਜੀ, ਯੂਨੀਅਨ ਆਉਣਾ, ਡਰਾਈਵਰ ਬੰਦਾ, ਤੇ ਆਉਂਦੇ ਜਾਂਦੇ ਲੈ ਹੀ ਜਾਣਾ ਟਿਕਟ ਜੀ।
ਅੱਛਾ।
ਹਾਂਜੀ।
ਡਰਾਈਵਰੀ ਕਰਕੇ ਘਰ ਦਾ ਗੁਜ਼ਾਰਾ ਚੱਲਦਾ ਹੈ?
ਹਾਂਜੀ, ਡਰਾਈਵਰੀ ਕਰਕੇ।
ਤੇ ਹੁਣ ਇਹਨਾਂ ਪੈਸਿਆਂ ਦਾ ਕੀ ਕਰੋਗੇ?
ਬਸ ਇਹ ਘਰੇ ਹੀ ਕੋਈ ਕੰਮ ਧੰਦੇ ਲਾ ਲਾਂਗੇ।
ਬਥੇਰੋ ਕੰਮ ਹੁੰਦੇ ਆ ਘਰ 'ਚ।
ਕੰਮ ਇੰਨੇ ਕੁ ਪੈਸੇ ਦਾ ਕੀ ਬਣਦਾ ਜੀ? ਕੋਈ ਵੱਡੀ ਲਾਟਰੀ ਨਿਕਲੇ, ਪਰਮਾਤਮਾ ਕਰੇ, ਆਪਾਂ ਤਾਂ ਕਹਿੰਦੇ ਹਾਂ ਸਭ ਨੂੰ ਨਿਕਲਣ।
ਪਰ ਕੋਈ ਚੰਗੇ ਕੰਮ ਲਾਵਾਂਗੇ, ਵੱਡੀ ਲਾਟਰੀ ਨਿਕਲੇਗੀ ਤਾਂ।
ਠੀਕ ਹੈ ਜੀ, ਠੀਕ।
ਹਾਂਜੀ।
ਬਿਲਕੁਲ ਬਿਲਕੁਲ, ਭਰਾ ਜੀ ਕਹਿੰਦਾ ਵੀ ਨੱਬੇ ਹਜ਼ਾਰ ਰੁਪਏ ਨਿਕਲਿਆ ਤੇ ਹੋਰ ਘਰ ਦੇ ਕੰਮਕਾਜ ਜਿਹੜੇ ਬਹੁਤ ਹੁੰਦੇ ਆ ਤੇ ਉਹਨਾਂ ਕੰਮਾਂ ਕਾਜਾਂ ਦੇ ਵਿੱਚ ਇਹ ਨੱਬੇ ਹਜ਼ਾਰ ਰੁਪਇਆ ਇੱਕ ਆਮ ਵਰਗ ਦੇ ਬੰਦੇ ਨੂੰ ਬਹੁਤ ਜ਼ਿਆਦਾ ਸਹਾਈ ਹੋਊਗਾ। ਤੇ ਜੇ ਤੁਹਾਡੀ ਇਹ ਲਾਟਰੀ ਖਰੀਦਣੀ ਹੋਵੇ ਕਿਸੇ ਬੰਦੇ ਨੇ ਤਾਂ ਤੁਹਾਡੇ ਨਾਲ ਕੰਟੈਕਟ ਕਿਵੇਂ ਕਰ ਸਕਦਾ ਸ਼ਰਮਾ ਜੀ?
ਸਰ ਜੀ, ਸਾਡੇ ਕੋਲ WhatsApp group ਵੀ ਬਣੇ ਹੋਏ ਨੇ, ਆਨਲਾਈਨ ਲਾਟਰੀ ਪਰਚੇਜ਼ ਕਰ ਸਕਦਾ ਹੈ। ਨੜਿੰਨਵੇਂ ਇੱਕ ਸੌ ਇਕਵੰਜਾ ਸਤਾਰਾਂ ਪੰਜ ਸੌ ਬਾਨਵੇਂ ਤੇ ਸਾਨੂੰ ਕਾਲ ਕਰਕੇ, ਸਾਡਾ WhatsApp number ਵੀ ਤੇ Google Pay number ਵੀ ਇਹੀ ਹੈ। ਇਸ ਤੇ ਸਾਨੂੰ ਪੇਮੈਂਟ ਕਰਕੇ ਸਾਡੇ WhatsApp number ਤੇ ਸਕਰੀਨਸ਼ਾਟ ਸੈਂਡ ਕਰ ਦਿੱਤਾ ਜਾਵੇ। ਜੋ ਟਿਕਟ ਉਹਨੇ ਸਿਲੈਕਟ ਕੀਤੀ ਹੈ, ਉਹਦਾ ਨੰਬਰ ਅਸੀਂ ਉਸ ਨੂੰ WhatsApp ਤੇ ਤੇ ਪਲੱਸ ਬਿੱਲ ਉਹਦੇ WhatsApp ਤੇ ਭੇਜ ਦੇਵਾਂਗੇ ਜੀ।
ਤੇ ਲੋਕੇਸ਼ਨ ਕੀ ਹੈ, ਉਹ ਵੀ ਦੱਸ ਦਿਓ।
ਲੋਕੇਸ਼ਨ ਹੈ ਸਾਡਾ ਜੀ sardulgarh ਬੱਸ ਸਟੈਂਡ ਦੇ ਜਮਾ ਆਪੋਜ਼ਿਟ ਸਾਈਡ ਤੇ ਹੈਗਾ ਸ਼ਰਮਾ ਲਾਟਰੀ ਸਟਾਲ ਜੀ। ਤੇ ਆਉਣ ਵਾਲਾ ਡਰਾ ਵੀ ਅਸੀਂ ਤੁਹਾਨੂੰ ਦੱਸ ਦਈਏ, ਰਾਖੀ ਬੰਪਰ ਆ ਰਿਹਾ ਸਾਡੇ ਕੋਲ, ਇਹ ਸੱਤ ਕਰੋੜ ਦਾ ਜੀ। ਪਹਿਲਾ ਇਨਾਮ ਇਹਦੇ ਵਿੱਚ ਗਰੰਟਡ ਟੂ ਪਬਲਿਕ ਹੈ, ਪਬਲਿਕ ਦੇ ਵਿੱਚ ਹੀ ਸੱਤ ਕਰੋੜ ਦਾ ਇਨਾਮ ਦਿੱਤਾ ਜਾਏਗਾ ਜੀ।
ਇਹ ਲਾਟਰੀ ਵੀ ਆਨਲਾਈਨ ਮੰਗਾ ਸਕਦੇ?
ਹਾਂਜੀ, ਆਨਲਾਈਨ ਮੰਗਾ ਸਕਦੇ ਆ, ਕੋਰੀਅਰ ਕਰਕੇ ਅਸੀਂ ਭੇਜ ਸਕਦੇ ਹਾਂ ਜੀ ਉਹਨਾਂ ਨੂੰ।
ਠੀਕ ਹੈ,
ਐਡਰੈਸ ਸਾਡਾ ਸੈਂਡ ਕਰਦੇ, ਕੋਰੀਅਰ ਕਰਕੇ ਉਹਦੇ ਘਰ ਤੱਕ ਪਹੁੰਚ ਸਕਦੀ ਲਾਟਰੀ।
ਠੀਕ ਹੈ। ਦਰਸ਼ਕੋ ਜੀ, ਤੁਸੀਂ ਵੀ ਇਦਾਂ ਦੀ ਲਾਟਰੀ ਪਾਉਣਾ ਚਾਹੁੰਦੇ ਹੋ, ਕਿਉਂਕਿ ਜਿਹੜੇ ਇਨਾਮ ਆ ਇਹ ਲਾਟਰੀ ਪਾਏ ਤੋਂ ਨਿਕਲਦੇ ਆ, ਬਿਨਾਂ ਲਾਟਰੀ ਪਾਏ ਤੋਂ ਕੋਈ ਇਨਾਮ ਨਹੀਂ ਨਿਕਲਦਾ। ਲਾਟਰੀ ਉਹਦੇ ਵਾਸਤੇ ਪਾਉਣੀ ਪੈਣੀ ਹੈ ਤੁਹਾਨੂੰ, ਤੇ ਉਹ ਲਾਟਰੀ ਪਾਉਣ ਵਾਸਤੇ ਤੁਸੀਂ sardulgarh ਬੱਸ ਸਟੈਂਡ ਦੇ ਸਾਹਮਣੇ ਉੱਥੇ ਵਿਜ਼ਿਟ ਕਰ ਸਕਦੇ ਹੋ ਜੇ, ਜਾਂ ਫਿਰ ਦਿੱਤੇ ਗਏ ਮੋਬਾਈਲ ਨੰਬਰਾਂ ਤੇ ਪੈਸੇ ਪਾ ਕੇ ਉੱਥੋਂ WhatsApp ਰਾਹੀਂ ਜਿਹੜੇ ਮੰਗਾ ਸਕਦੇ ਹੋ। ਇਹਨਾਂ ਨੰਬਰਾਂ ਤੋਂ ਬਿਨਾਂ ਹੋਰ ਇਹਨਾਂ ਦਾ ਕੋਈ ਮੋਬਾਈਲ ਨੰਬਰ ਨਹੀਂ ਹੈਗਾ। ਕੋਈ ਵੀ ਵੀ ਠੱਗੀ ਦਾ ਸ਼ਿਕਾਰ ਨਾ ਹੋਵੇ, ਗਲਤ ਥਾਂ ਪੈਸੇ ਪਾ ਕੇ ਇਹਨਾਂ ਨੂੰ ਮੁੜ ਕੇ ਕਲੇਮ ਆ ਜਿਹੜਾ ਨਾ ਕਰੇ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ, ਕੀ ਤੁਹਾਡਾ ਮੈਸੇਜ ਕੀ ਹੈ ਪਬਲਿਕ ਨੂੰ?
ਸਾਡਾ ਮੈਸੇਜ ਇਹੀ ਹੈ ਜੀ, ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਆਨਲਾਈਨ ਫਰਾਡ ਚੱਲ ਰਿਹਾ। ਆਨਲਾਈਨ ਜਿੰਨੀਆਂ ਵੀ ਠੱਗੀਆਂ ਹੋ ਰਹੀਆਂ, ਜ਼ਿਆਦਾਤਰ ਆਨਲਾਈਨ ਹੀ ਹੋ ਰਹੀਆਂ। ਸਾਡਾ ਇੱਕ ਹੀ ਨੰਬਰ ਹੈ ਪਰਸਨਲ, WhatsApp ਵੀ ਇਹੀ ਹੈ, Google Pay number ਵੀ ਇਹੀ ਚੱਲਦਾ, ਨੜਿੰਨਵੇਂ ਇੱਕ ਸੌ ਇਕਵੰਜਾ ਸਤਾਰਾਂ ਪੰਜ ਸੌ ਬਾਨਵੇਂ ਤੇ ਜਦੋਂ ਵੀ ਤੁਸੀਂ ਕਾਲ ਕਰਕੇ ਤੁਹਾਨੂੰ ਕੱਲੀ ਕੱਲੀ ਜਾਣਕਾਰੀ, ਟਿਕਟ ਦੀ ਅਪਡੇਟ ਮਿਲ ਸਕਦੀ ਹੈ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਕੋਈ ਆਨਲਾਈਨ ਲੋਟਰੀ ਪਾਉਣੀ ਹੈ, ਪਹਿਲੀ ਗੱਲ ਤਾਂ ਆਨਲਾਈਨ ਲਾਟਰੀ ਨਾ ਪਾਈ ਜਾਵੇ, ਜਿੱਥੇ ਤੱਕ ਸਾਡਾ ਹੈਗਾ ਮਕਸਦ। ਆਪਣੇ ਜਾਣ ਪਛਾਣ ਦੇ ਸੈਲਰ ਕੋਲ ਹੀ ਲਾਟਰੀ ਪਾਈ ਜਾਵੇ ਜਿਸ ਨੂੰ ਅਸੀਂ ਜਾਣਦੇ ਹਾਂ। ਜੇਕਰ ਨਹੀਂ ਜਾਣਦੇ ਤਾਂ ਜਾ ਕੇ ਸਾਨੂੰ ਕਾਊਂਟਰ ਤੋਂ ਲਾਟਰੀ ਲੈਣੀ ਚਾਹੀਦੀ ਹੈ ਅਤੇ ਪੈਸੇ ਦੇ ਕੇ ਪਰਚੇਜ ਕਰਨੀ ਚਾਹੀਦੀ ਹੈ। ਜੇਕਰ ਸਾਨੂੰ ਸੈਲਰ ਜਾਣਦਾ, ਸਾਡਾ ਜਾਣਕਾਰ ਹੈਗਾ, ਤਾਂ ਸਾਨੂੰ ਲਾਟਰੀ ਆਨਲਾਈਨ ਲੈ ਸਕਦਾ, ਜਿਹਦੇ ਕਿ ਸਾਨੂੰ ਕੋਈ ਡਰ ਭਰਮ ਨਾ ਹੋਵੇ।
ਇੱਕ ਸ਼ਰਮਾ ਜੀ ਹੋਰ ਦੱਸੋ ਵੀ ਹੋਰ ਆਪਣੇ ਸਟਾਲ ਤੋਂ ਕਿਹੜੇ ਕਿਹੜੇ ਇਨਾਮ ਲੱਗੇ ਆ, ਉਹ ਵੀ ਮਾੜਾ ਜਿਹਾ ਸਾਂਝੇ ਕਰ ਦਿਓ।
ਸਾਨੂੰ ਜੀ ਅੱਜ ਸਹੀ ਅੱਠ ਮਹੀਨੇ ਹੋ ਗਏ। ਅੱਠ ਮਹੀਨੇ ਦੇ ਵਿੱਚ ਅਸੀਂ ਦਸ ਕੁ ਲੱਖਪਤੀ ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੇ ਨਾਲ ਬਣਾ ਚੁੱਕੇ ਹਾਂ ਵੀ ਸਾਢੇ ਚਾਰ ਲੱਖ ਦਾ, ਸਵਾ ਦੋ ਲੱਖ ਦਾ, ਨੱਬੇ ਹਜ਼ਾਰ ਦਾ, ਪੰਜਾਹ ਹਜ਼ਾਰ ਦਾ, ਨੱਬੇ ਹਜ਼ਾਰ ਦਾ ਤੀਜਾ ਇਨਾਮ ਦੇ ਰਹੇ ਹਾਂ ਅਸੀਂ ਪਬਲਿਕ ਦੇ ਵਿੱਚ। ਆਉਣ ਵਾਲੇ ਟਾਈਮ ਦੇ ਵਿੱਚ ਪਰਮਾਤਮਾ ਸੁੱਖ ਰੱਖੇ ਵੀ ਸੱਤ ਕਰੋੜ ਦਾ ਵੀ ਆਪਣੇ ਲਾਟਰੀ ਸਟਾਲ ਤੋਂ ਲੱਗੇ।
ਚਲੋ, ਬਹੁਤ ਬਹੁਤ ਮੁਬਾਰਕਾਂ, ਜ਼ਰੂਰ ਲੱਗੂਗਾ ਜੀ। ਤਾਂ ਵੀਡੀਓ ਦੇਖਣ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੇ ਸਾਡੇ ਨਾਲ ਤੁਸੀਂ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਿਹੜਾ ਜ਼ਰੂਰ ਕਰ ਲਿਓ, ਤੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਕਮੈਂਟ, ਲਾਈਕ ਤੇ ਸ਼ੇਅਰ ਹੈ ਜਿਹੜਾ ਜ਼ਰੂਰ ਕਰਨਾ। ਧੰਨਵਾਦ ਜੀ।